Punjab Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਜਿਨ੍ਹਾਂ ਭੈਣਾਂ ਨੇ ਰੱਖੜੀ ਬੰਨ੍ਹਣ ਲਈ ਬੱਸਾਂ ਫੜਨੀਆਂ ਸਨ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਖਬਰ ਹੈ। ਜੀ ਹਾਂ, ਕਿਉਂਕਿ ਕੱਲ ਰੱਖੜੀ ਹੈ। ਜਿਨ੍ਹਾਂ ਭੈਣਾਂ ਨੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਲਈ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਸੀ, ਸਰਕਾਰੀ ਬੱਸਾਂ ਦੀ ਵਰਤੋਂ ਕਰਨੀ ਸੀ, ਉਹਨਾਂ ਵਾਸਤੇ ਇਹ ਖਬਰ ਅਹਿਮ ਜ਼ਰੂਰੀ ਹੈ। ਧਿਆਨ ਦੇਣ ਇਹ ਭੈਣਾਂ, ਕਿਉਂਕਿ ਥੋੜੀ ਹੀ ਦੇਰ ਬਾਅਦ ਜਿਹੜੀ ਪਨ ਬੱਸ ਹੈ, ਸਰਕਾਰੀ ਮੁਲਾਜ਼ਮ ਹੈ, ਉਹ ਇਸ ਦਾ ਚੱਕਾ ਜਾਮ ਕਰਨ ਵਾਲੇ ਨੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਕਿਲੋਮੀਟਰ ਸਕੀਮ ਦਾ ਇੱਕ ਨਵਾਂ ਪ੍ਰੋਜੈਕਟ ਜਿਹੜਾ ਕਿ ਲੈ ਕੇ ਆ ਰਹੀ ਹੈ, ਕੰਟਰੈਕਟ ਲੈ ਕੇ ਆ ਰਹੀ ਹੈ। ਜੇ ਸਰਕਾਰ ਉਹ ਅੱਜ ਥੋੜੇ ਦੇਰ ਤੱਕ ਜੇ ਉਸ ਕੰਟਰੈਕਟ ਨੂੰ ਲਾਗੂ ਕਰ ਦਿੰਦੀ ਹੈ ਤਾਂ ਸਰਕਾਰੀ ਮੁਲਾਜ਼ਮ ਆਪਣੀ ਬੱਸਾਂ ਦਾ ਚੱਕਾ ਜਾਮ ਕਰ ਦੇਣਗੇ ਔਰ ਇਹ ਚੱਕਾ ਜਾਮ ਅਣਮਿੱਥੇ ਸਮੇਂ ਲਈ, ਇਨਡੈਫੀਨੇਟ ਸਮੇਂ ਲਈ ਜਿਹੜਾ ਉਹ ਚੱਕਾ ਜਾਮ ਹੋਏਗਾ। ਮਤਲਬ ਜਦ ਤੱਕ ਜੇ ਅੱਜ ਥੋੜੀ ਦੇਰ ਬਾਅਦ ਸਰਕਾਰ ਇਹ ਕਿਲੋਮੀਟਰ ਸਕੀਮ ਦਾ ਕੰਟਰੈਕਟ ਪਾਸ ਕਰ ਦਿੰਦੀ ਹੈ ਤਾਂ ਚੱਕਾ ਜਾਮ ਹੋ ਜਾਏਗਾ ਸਰਕਾਰੀ ਬੱਸਾਂ ਦਾ, ਔਰ ਤਦ ਤੱਕ ਚੱਕਾ ਜਾਮ ਰਹੇਗਾ ਜਦ ਤੱਕ ਕਿ ਸਰਕਾਰ ਇਹ ਆਪਣਾ ਫੈਸਲਾ ਪਲਟ ਨਹੀਂ ਲੈਂਦੀ। ਅੱਜ 8 ਤਰੀਕ ਹੈ ਔਰ ਕੱਲ 9 ਤਰੀਕ ਨੂੰ ਰੱਖੜੀ ਹੈ। ਕੁਝ ਭੈਣਾਂ ਨੇ ਅੱਜ ਹੀ ਨਿਕਲ ਜਾਣਾ ਲੰਬੀ ਦੂਰੀ ਵਾਸਤੇ ਰੱਖੜੀ ਬੰਨ੍ਹਣ ਲਈ, ਕਿਉਂਕਿ ਫਿਰ ਸ਼ਨੀਵਾਰ ਹੈ, ਐਤਵਾਰ ਹੈ, ਔਰ ਕਿਹਾ ਜਾ ਰਿਹਾ ਕਿ ਅਮੂਮਨ ਇਹੀ ਹੈ ਕਿ 2 ਦਿਨ ਜਿਹੜੀ ਭੈਣਾਂ ਨੇ ਆਪਣੇ ਭਰਾਵਾਂ ਕੋਲ ਰਹਿਣਗੀਆਂ, ਪੇਕੇ ਰਹਿਣਗੀਆਂ, ਕਿਉਂਕਿ ਛੁੱਟੀਆਂ ਦਿਨ ਵੀ ਹੈ। ਪਰ ਉਹਨਾਂ ਦਾ ਇਹ ਜਿਹੜਾ ਸਾਰਾ ਤਿਉਹਾਰ ਹੈ ਕਿਰਕਿਰਾ ਹੋ ਸਕਦਾ ਹੈ। ਹਾਲਾਂਕਿ ਜਿਹੜਾ ਇਹ ਡਿਸੀਜਨ ਹੈ ਇਹ ਸਾਡੇ ਤੁਹਾਡੇ ਵਰਗੇ ਮਾਤੜ ਸਾਥੀ ਭੈਣਾਂ ਲਈ ਵੀ ਹੋ ਸਕਦਾ ਹੈ ਜਿਨ੍ਹਾਂ ਨੇ ਬੱਸਾਂ 'ਚ ਸਫ਼ਰ ਕਰਨਾ ਹੈ। ਸੋ ਉਹਨਾਂ ਲਈ ਇਹ ਇੱਕ ਵੱਡੀ ਖਬਰ ਹੈ। ਜੇਕਰ ਤੁਸੀਂ ਆਪਣਾ ਕੋਈ ਪਲਾਨ ਕਰ ਰਹੇ ਹੋ, ਭੈਣਾਂ ਦੇ ਪਲਾਨ ਕਰ ਰਹੀਆਂ ਨੇ, ਤਾਂ ਇਸ ਖਬਰ ਨੂੰ ਜ਼ਰੂਰ ਦੇਖ ਲੈਣ, ਕਿਉਂਕਿ ਥੋੜੀ ਦੇਰ ਬਾਅਦ ਹੀ ਜੇਕਰ ਇਹ ਸਰਕਾਰ ਫੈਸਲਾ ਲੈਂਦੀ ਹੈ ਤਾਂ ਤੁਹਾਨੂੰ ਆਪਣਾ ਰੱਖੜੀ ਦਾ ਜਿਹੜਾ ਪਲਾਨ ਹੈ ਉਹ ਪੂਰਾ ਪਲਾਨ ਜਿਹੜਾ ਕਿ ਉਹ ਚੇਂਜ ਕਰਨਾ ਪੈ ਸਕਦਾ।
ਪ੍ਰਧਾਨ ਜੀ, ਅੱਜ ਹੜਤਾਲ ਨੂੰ ਲੈ ਕੇ ਤੁਹਾਡੀ ਕੀ ਰਣਨੀਤੀ ਹੈ ਔਰ ਕੀ ਐਲਾਨ ਕੀਤਾ?
ਸਾਡੀ ਜਥੇਬੰਦੀ ਵੱਲੋਂ ਸਪਸ਼ਟ ਐਲਾਨ ਸੀ ਕਿ ਮਾਨਯੋਗ ਟਰਾਂਸਪੋਰਟ ਮਿਨਿਸਟਰ ਨੇ 16 ਤਰੀਕ ਨੂੰ ਮੀਟਿੰਗ ਕਰਨੀ ਸੀ। 9 ਜੁਲਾਈ ਨੂੰ ਜਿਹੜੀ ਮੀਟਿੰਗ ਹੋਈ, ਉਹਦੇ ਤੈਅ ਹੋਇਆ ਸੀ ਕਿ ਜਿਹੜੇ ਕੱਢੇ ਗਏ ਮੁਲਾਜ਼ਮ ਬਹਾਲ ਕਰਨਾ, ਕੰਡੀਸ਼ਨਾਂ ਦੇ ਵਿੱਚ ਸੋਧ ਕਰਨੀ ਤੇ ਪਲੱਸ ਨਾਲ ਦੀ ਨਾਲ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਰੱਦ ਕਰਨ ਬਾਰੇ 16 ਜੁਲਾਈ ਨੂੰ ਦੁਬਾਰਾ ਮੀਟਿੰਗ, ਉਹ ਮੀਟਿੰਗ ਨਹੀਂ ਹੋਈ। ਉਸ ਤੋਂ ਬਾਅਦ ਪਾਲਿਸੀ ਲਾਗੂ ਕਰਨੀ, ਜਿਹੜੇ ਮੁਲਾਜ਼ਮਾਂ ਦੀ ਤਨਖਾਹ ਘੱਟ ਆ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ, ਜਾਂ ਕਹਿ ਸਕਦੇ ਕਿ ਜਿਹੜੇ ਆਊਟਸੋਰਸਿੰਗ ਵਾਲੇ ਮੁਲਾਜ਼ਮ ਉਹਨਾਂ ਦਾ ਠੇਕੇਦਾਰ ਬਾਹਰ ਕੱਢਣਾ, ਉਹਨਾਂ ਮੰਗਾਂ ਸੰਬੰਧੀ ਤੇ ਸਰਕਾਰੀ ਬੱਸਾਂ ਦੀ ਗਿਣਤੀ 10,000 ਕਰਨ ਸੰਬੰਧੀ ਪਾਲਿਸੀ ਜਿਹੜੀ ਆ ਉਹ ਮਾਨਯੋਗ ਵਿੱਤ ਮੰਤਰੀ ਨੇ 28 ਤਰੀਕ ਨੂੰ ਲਾਗੂ ਕਰਨ ਦਾ ਭਰੋਸਾ ਦਿੱਤਾ ਸੀ। ਉਹ ਦੋਨੋਂ ਮੀਟਿੰਗਾਂ ਨਹੀਂ ਹੋਈਆਂ। ਵਿੱਤ ਵਿਭਾਗ ਦੇ ਅਧਿਕਾਰੀ ਬੈਠੇ ਸੀ, ਉਹਨਾਂ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ। ਅਸੀਂ ਉਹ ਸਮਾਂ ਦੇ ਕੇ ਤੇ ਹੜਤਾਲ ਅਗਾਂਹ ਉਲੀਕੀ ਸੀ, ਉਹਦਾ ਨੋਟਿਸ ਭੇਜਿਆ ਸੀ। ਸੋ ਪਰੰਤੂ ਸਰਕਾਰ ਉਹਨੂੰ ਲਾਗੂ ਕਰਨ ਦੀ ਬਜਾਏ ਅੱਜ ਦੁਪਹਿਰੇ 2 ਵਜੇ 8 ਤਰੀਕ ਨੂੰ, 8 ਅਗਸਤ ਨੂੰ ਦੁਪਹਿਰੇ 2 ਵਜੇ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੀ ਆ। ਸੋ ਜੇ ਉਹ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੁੱਲ੍ਹਦਾ ਤਾਂ ਸਪਸ਼ਟ ਹੈ ਕਿ ਸਾਡੇ ਵੱਲੋਂ ਜਿਹੜਾ ਵਾ ਬੱਸਾਂ ਦਾ ਚੱਕਾ ਜਾਮ ਕੀਤਾ ਜਾਊਗਾ। ਪਨਬੱਸ ਤੇ PRTC ਦੇ 27 ਦੇ 27 ਡਿਪੂ ਆ ਜਿਹੜੇ ਬੰਦ ਹੋਣਗੇ, ਕਿਉਂਕਿ ਸਰਕਾਰ ਨੇ ਨਾ ਤਾਂ ਹੁਣ ਤੱਕ ਤਨਖਾਹ ਪਾਈ, ਨਾ ਕਿਲੋਮੀਟਰ ਸਕੀਮ ਬੱਸਾਂ ਟੈਂਡਰ ਰੱਦ ਕਰਨ ਦੇ ਆਰਡਰ ਕੱਢੇ ਨੇ, ਨਾ ਹੀ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਦੇ ਕੋਈ ਪੱਤਰ ਜਾਰੀ ਕੀਤੇ ਨੇ। ਉਲਟਾ ਇਹ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਲਿਆ ਰਹੇ ਨੇ ਇਹ ਘਾਟੇ 'ਚ ਆ, ਜਦਕਿ ਜਿਹੜੀਆਂ ਵਿਭਾਗ ਦੀਆਂ ਚੱਲ ਰਹੀਆਂ ਬੱਸਾਂ ਨੇ ਉਹ ਬੱਸਾਂ ਵੀ ਲਗਭਗ 4 ਕਰੋੜ ਘਾਟੇ 'ਚ ਗਈਆਂ ਪਿਛਲੇ ਸਾਲ, ਤੇ ਇਸ ਸਾਲ ਵੀ ਲਗਭਗ 2 ਕਰੋੜ ਘਾਟੇ ਦੇ ਵਿੱਚ 3 ਮਹੀਨਿਆਂ 'ਚ ਜਾ ਚੁੱਕੀਆਂ। ਕਹਿਣ ਤੋਂ ਭਾਵ ਕਿ ਆਪਣੀਆਂ ਬੱਸਾਂ ਘਾਟੇ 'ਚ ਨਹੀਂ, ਜੇ ਪ੍ਰਾਈਵੇਟ ਮਾਲਕ ਦੀ ਬੱਸ ਪੈਂਦੀ ਤਾਂ ਉਹਨੂੰ 30 ਤੋਂ 35 ਰੁਪਏ ਪ੍ਰਤੀ ਕਿਲੋਮੀਟਰ ਦੇ ਵਾਲਵੋ ਬੱਸ ਦੇ ਤੇ HVSC ਦੇ ਵੀ 20 ਤੋਂ 25 ਰੁਪਏ ਦੇਣੇ ਪੈਣਗੇ। ਸੋ ਵੱਡੇ ਘਾਟੇ ਵੱਲ ਨੂੰ ਸਰਕਾਰ ਜਾ ਰਹੀ ਹੈ। ਸਰਕਾਰ ਕਿਤੇ ਨਾ ਕਿਤੇ ਅੜੀਅਲ ਰਵੱਈਆ ਜਾਂ ਕਹਿ ਸਕਦੇ ਕਿ ਆਪਣੇ ਫਰਮਾਨ ਥੋਪ ਰਹੀ ਹੈ ਮੁਲਾਜ਼ਮਾਂ ਤੇ। ਜਿਵੇਂ ਲੈਂਡ ਪੂਲਿੰਗ ਵਾਲੀ ਪਾਲਿਸੀ ਆਈ ਸੀ, ਮੁਲਾਜ਼ਮ ਕਿਸਾਨਾਂ ਤੇ ਥੋਪਣਾ ਚਾਹੁੰਦੇ ਸੀ, ਉਹ ਵੀ ਇਹਨਾਂ ਵਿਭਾਗਾਂ ਦਾ ਨਿੱਜੀਕਰਨ ਕਰਨ ਲਈ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਦੀਆਂ ਬੱਸਾਂ ਲਿਆ ਕੇ ਤੇ ਵਿਭਾਗਾਂ ਦੀ ਲੁੱਟ ਕਰਨਾ ਚਾਹੁੰਦੇ ਆ। ਉਹਦੇ ਵਾਸਤੇ 2 ਵਜੇ ਤੱਕ ਜੇ ਪੱਤਰ ਜਾਰੀ ਨਹੀਂ ਹੁੰਦਾ ਟੈਂਡਰ ਰੱਦ ਕਰਨ ਦਾ, ਟੈਂਡਰ ਖੋਲ੍ਹਿਆ ਜਾਂਦਾ ਸਰਕਾਰ ਵੱਲੋਂ, ਤਾਂ ਤੁਰੰਤ ਸਾਰੀਆਂ ਬੱਸਾਂ ਦਾ ਚੱਕਾ ਜਾਮ, ਉਹ 27 ਦੇ 27 ਡਿਪੂ ਆ ਜਿਹੜੇ ਬੰਦ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਇਹ ਰੋਸ ਪ੍ਰਦਰਸ਼ਨ ਉਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਟੈਂਡਰ ਰੱਦ ਤੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਦੇ ਪੱਤਰ ਜਾਰੀ ਨਹੀਂ ਹੁੰਦੇ।